ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਾਘੀ ਦੇ ਪਵਿੱਤਰ ਦਿਹਾੜੇ ਤੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬਹੁਤ ਭਾਰੀ ਜਾਹੋ ਜਲਾਲ ਨਾਲ ਪੰਥ ਖਾਲਸਾ ਪਹੁੰਚਦਾ ਹੈ। ਸੋ ਇਸ ਪਾਵਨ ਪਵਿੱਤਰ ਧਰਤੀ ਦਾ ਇਤਿਹਾਸ, ਜਦੋਂ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਦਸ ਲੱਖ ਮੁਗਲਾਂ ਨੂੰ ਹਰਾ ਕੇ, ਮਾਰ ਕੇ, ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਾ ਕੇ ਮਾਛੀਵਾੜੇ ਤੋਂ ਹੁੰਦੇ ਹੋਏ ਦਸਵੇਂ ਪਾਤਸ਼ਾਹ ਜੀ ਨੇ ਜਫਰਨਾਮਾ ਲਿਖ ਕੇ ਭਾਈ ਸ਼ਮੀਰ ਦੇ ਕੋਲੋਂ ਕੋਟਕਪੂਰੇ ਨੂੰ ਹੁੰਦੇ ਹੋਏ ਮਹਾਰਾਜ ਇਸ ਧਰਤੀ ਤੇ ਪਹੁੰਚੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਕਿ ਵਜ਼ੀਰ ਖਾਨ ਸੀ ਦਸਵੇਂ ਦਸਵੇਂ ਪਾਤਸ਼ਾਹ ਦੇ ਮਗਰ ਉਹਨੇ ਸੂਹੀਏ ਲਾਏ ਹੋਏ ਸੀ, ਸੋ ਮਹਾਰਾਜ ਨੂੰ ਚਮਕੌਰ ਦੀ ਜੰਗ ਤੋਂ ਬਾਅਦ ਫੜਨ ਦੇ ਲਈ ਸੋ ਇੱਕ ਲੱਖ ਦੀ ਫੌਜ ਚੜ੍ਹਾ ਕੇ ਉਹ ਭਾਈ ਸ਼ਮੀਰ ਨੂੰ ਪਹਿਲਾਂ ਧਮਕੀਆਂ ਦਿੱਤੀਆਂ ਉਹਨੇ ਦੀਨੇ ਕਾਂਗੜ ਦੇ ਵਿੱਚ, ਫਿਰ ਕੋਟਕਪੂਰੇ ਦੇ ਚੌਧਰੀ ਨੂੰ ਨਾਲ ਲੈ ਕੇ ਦਸਵੇਂ ਪਾਤਸ਼ਾਹ ਨੂੰ ਫੜਨ ਦੇ ਲਈ, ਮਾਰਨ ਦੇ ਲਈ ਪਹੁੰਚਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਬਰਾੜਾਂ ਦੀ ਫੌਜ ਸੀ, ਭਾਈ ਦਾਨ ਸਿੰਘ ਬਰਾੜ ਮਹਾਰਾਜ ਦੇ ਨਾਲ ਸੀ। ਸੋ ਕੋਟਕਪੂਰੇ ਨੇ ਮਹਾਰਾਜ ਨੂੰ ਕਿਲ੍ਹਾ ਨਹੀਂ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਦਾਨ ਸਿੰਘ ਬਰਾੜ ਦੀ ਸਲਾਹ ਦੇ ਨਾਲ ਇਸ ਖਿਦਰਾਣੇ ਦੀ ਢਾਬ ਨੂੰ ਚੁਣਿਆ। ਸੋ ਦਸਵੇਂ ਪਾਤਸ਼ਾਹ ਨੇ ਇਸ ਪਵਿੱਤਰ ਧਰਤੀ ਤੇ ਆ ਕੇ ਡੇਰਾ ਕੀਤਾ। ਉਹ ਮਹਾਰਾਜ ਨੂੰ ਬਰਾੜਾਂ ਨੇ ਕਿਹਾ, ਮਹਾਰਾਜ ਤੁਸੀਂ ਟਿੱਬੀ ਸਾਹਿਬ ਵਾਲੇ ਸਥਾਨ ਤੇ ਚਲੇ ਜਾਓ, ਸੋ ਅਸੀਂ ਇਸ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਮਰਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਟਿੱਬੀ ਸਾਹਿਬ ਵਾਲੇ ਸਥਾਨ ਤੇ ਪਹੁੰਚ ਗਏ। ਐਨੇ ਨੂੰ ਜਿਹੜੇ ਬਦਾਵਾ ਲੈ ਕੇ ਸਿੰਘ ਚਾਲੀ ਜੋ ਅਨੰਦਪੁਰ ਸਾਹਿਬ ਚੋਂ ਗਏ ਸੀ, ਭਾਈ ਮਾਨ ਸਿੰਘ ਜਿਨ੍ਹਾਂ ਦਾ ਜਰਨੈਲ ਸੀ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਢੂੰਡਦੇ ਹੋਏ ਇਸ ਧਰਤੀ ਤੇ ਪਹੁੰਚੇ। ਮਾਤਾ ਭਾਗ ਕੌਰ ਉਹਨਾਂ ਦੇ ਨਾਲ ਸੀ, ਜਿਹਨੇ ਲਾਹਣਤਾਂ ਪਾ ਕੇ ਉਹਨਾਂ ਨੂੰ ਉਹਨਾਂ ਦੀ ਅਣਖ ਜਗਾਈ, ਅਣਖ ਮੰਗਾ ਲਈ ਮਾਝੇ ਦੇ ਮਝੈਲਾਂ ਦੀ। ਸੋ ਇਸ ਪਾਵਨ ਪਵਿੱਤਰ ਧਰਤੀ ਤੇ ਮਹਾਰਾਜ ਦੇ ਨਾਲ ਟਾਕਰਾ ਹੋਣ ਤੋਂ ਪਹਿਲਾਂ ਭਾਈ ਮਾਨ ਸਿੰਘ ਦੇ ਚਾਲੀ ਮੁਕਤਿਆਂ ਦੇ ਨਾਲ ਟਾਕਰਾ ਹੋਇਆ। ਇਸ ਪਵਿੱਤਰ ਧਰਤੀ ਤੇ ਉਹਨਾਂ ਮੁਕਤਿਆਂ ਨੇ ਉਹ ਇੱਕ ਲੱਖ ਫੌਜ ਨਾਲ ਮੁਕਾਬਲਾ ਕਰਨਾ ਚਾਹਿਆ। ਉਹਨਾਂ ਨੇ ਆਪਣੀ ਬਸੋਂ ਵੱਧ ਦਿਖਾਉਣ ਦੇ ਲਈ ਚਾਦਰੇ ਟੰਗੇ ਬੇਰੀਆਂ ਦੇ ਝਾੜਾਂ ਦੇ ਉੱਤੇ ਪਾ ਦਿੱਤੇ। ਸੋ ਢਾਬ ਦੇ ਕੋਲ ਡੇਰਾ ਕੀਤਾ, ਜਿੱਥੇ ਸਰੋਵਰ ਬਹੁਤ ਭਾਰੀ ਬਣਿਆ ਹੋਇਆ। ਸੋ ਝਾੜੀਆਂ ਦੇ ਵਿੱਚੋਂ ਗੋਲੀਆਂ ਚਲਾਈਆਂ, ਉੱਧਰ ਦੇ ਮੁਗਲਾਂ ਨੇ ਵੀ ਗੋਲੀਆਂ ਚਲਾਈਆਂ। ਸੋ ਬਾਅਦ ਵਿੱਚ ਸਿੰਘ ਕੋਈ ਦਸ ਸਿੰਘਾਂ ਦਾ ਜਥਾ, ਪੰਦਰਾਂ ਸਿੰਘਾਂ ਦਾ ਜਥਾ, ਇਸ ਤਰ੍ਹਾਂ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਇੱਕ ਇੱਕ ਲਹੂ ਦਾ ਕਤਰਾ ਔਰ ਲੱਖਾਂ ਹੀ ਫੌਜਾਂ ਨੂੰ ਮਾਰ ਕੇ ਇਸ ਪਾਵਨ ਪਵਿੱਤਰ ਧਰਤੀ ਤੇ ਸ਼ਹੀਦ ਹੋਏ। ਜਦੋਂ ਜੰਗ ਬੰਦ ਹੋਣ ਤੇ ਸੀ, ਸਾਰੇ ਮੁਕਤੇ ਸ਼ਹੀਦ ਹੋ ਗਏ। ਉਸ ਵੇਲੇ ਕੋਟਕਪੂਰੇ ਦੇ ਚੌਧਰੀ ਨੂੰ ਵਜ਼ੀਰ ਖਾਨ ਨੇ ਪੁੱਛਿਆ, ਇਸ ਮਈ ਦਾ ਮਹੀਨਾ ਸੀ, ਵੀ ਪੁੱਛਿਆ ਬਈ ਇਹ ਪਾਣੀ ਕਿੱਥੇ ਮਿਲੂਗਾ ਹੁਣ ਫੌਜ ਨੂੰ? ਸੋ ਕੋਟਕਪੂਰੇ ਦੇ ਚੌਧਰੀ ਜਿਹੜਾ ਮਹਾਰਾਜ ਦਾ ਸਿੱਖ ਵੀ ਅਖਵਾਉਂਦਾ ਸੀ, ਮੁਗਲਾਂ ਨਾਲ ਵੀ ਸਾਂਝ ਰੱਖਦਾ ਸੀ, ਉਸ ਵੇਲੇ ਕੋਟਕਪੂਰੇ ਦੇ ਚੌਧਰੀ ਨੇ ਇੱਕ ਗੱਲ ਕਹੀ, ਕਹਿੰਦਾ ਜੇ ਅੱਗੇ ਨੂੰ ਜਾਂਦੇ ਆ ਤਾਂ ਤੀਹ ਕੋਹ ਪਾਣੀ ਆ, ਜੇ ਪਿੱਛੇ ਨੂੰ ਜਾਂਦੇ ਆ ਦਸ ਕੋਹ ਪਾਣੀ ਆ। ਸੋ ਵਜ਼ੀਰ ਖਾਨ ਨੇ ਉਹਦੀ ਗੱਲ ਮੰਨ ਕੇ ਵੀ ਪਿਆਸ ਨਾਲ ਸਵੇਰ ਦੇ ਜੰਗ ਦੇ ਵਿੱਚ ਸਾਰੇ ਫੌਜੀ ਤੇ ਘੋੜੇ ਵਿੱਚੇ ਵਜ਼ੀਰ ਖਾਨ ਆਪ ਸੋ ਕਿ ਪਿਆਸਾ ਮਰ ਰਿਹਾ ਸੀ, ਉਹਨਾਂ ਨੇ ਪਿੱਛੇ ਜਾਣ ਦਾ ਫੈਸਲਾ ਕੀਤਾ। ਕੋਟਕਪੂਰੇ ਦੇ ਚੌਧਰੀ ਨੂੰ ਪਤਾ ਸੀ ਵੀ ਗਾਹਾਂ ਕਪੂਰੇ ਨੂੰ ਵੀ ਦਸਵੇਂ ਪਾਤਸ਼ਾਹ ਬੈਠੇ, ਉਹਨਾਂ ਨੂੰ ਮੁੱਠ ਭੇੜ ਹੋਊਗੀ, ਸੋ ਫੌਜ ਪਿੱਛੇ ਮੁੜ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਦਾਨ ਸਿੰਘ ਦੀ ਸਲਾਹ ਦੇ ਨਾਲ ਟਿੱਬੀ ਸਾਹਿਬ ਵਾਲੇ ਸਥਾਨ ਤੇ ਬੈਠੇ ਸੀ। ਉੱਥੋਂ ਮਹਾਰਾਜ ਤੀਰ ਛੱਡਦੇ ਸੀ। ਬਾਅਦ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋ ਕੇ ਉਸ ਜਿੱਥੇ ਟੁੱਟੀ ਗੰਢੀ ਗੁਰਦੁਆਰਾ, ਉਸ ਜਗ੍ਹਾ ਤੇ ਪਹੁੰਚੇ ਖਿਦਰਾਣੇ ਦੀ ਢਾਬ ਤੇ। ਮਹਾਰਾਜ ਨੇ ਦੇਖਿਆ ਵੀ ਇਹ ਤਾਂ ਮੇਰੇ ਸਿੰਘ ਜਿਹੜੇ ਬਦਾਵਾ ਲਿਖ ਕੇ ਗਏ ਸੀ, ਉਹ ਸ਼ਹੀਦ ਹੋ ਗਏ। ਮਹਾਰਾਜ ਨੇ ਇਕੱਲੇ ਇਕੱਲੇ ਸਿੰਘ ਦਾ ਮੁੱਖ ਝਾੜਿਆ ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਸੇ ਨੂੰ ਪੰਜ ਹਜ਼ਾਰ ਜਾਂ ਦਸ ਹਜ਼ਾਰ ਦਾ ਵੀਹ ਹਜ਼ਾਰ ਦਾ ਖਿਤਾਬ ਦਿੱਤਾ। ਬਾਅਦ ਵਿੱਚ ਉਹ ਮਿਸਲਾਂ ਦੇ ਸਰਦਾਰ ਬਣੇ ਸਿੰਘ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੱਸਿਆ ਭਾਈ ਦਾਨ ਸਿੰਘ ਨੇ ਵੀ ਇੱਕ ਸਿੰਘ ਤੇ ਸਾਹ ਚੱਲਦੇ ਨੇ। ਮਹਾਰਾਜ ਉਹਨਾਂ ਦੇ ਕੋਲ ਗਏ, ਦੇਖਿਆ ਮਹਾਰਾਜ ਨੇ ਵੀ ਮੇਰਾ ਮਹਾਂ ਸਿੰਘ ਆ। ਮਹਾਰਾਜ ਨੇ ਜਲਦੀ ਦੇ ਨਾਲ ਗੋਦ ਦੇ ਵਿੱਚ ਸਿਰ ਰੱਖਿਆ ਭਾਈ ਮਹਾਂ ਸਿੰਘ ਦਾ, ਲਹੂ ਨਾਲ ਲੱਥਪੱਥ ਹੋਏ ਦਾ। ਉਹ ਮਨ 'ਚ ਸੋਚ ਰਿਹਾ ਸੀ ਵੀ ਜੇ ਮੈਨੂੰ ਦਸਵੇਂ ਪਾਤਸ਼ਾਹ ਦੇ ਦਰਸ਼ਨ ਹੋ ਜਾਣ। ਜਦੋਂ ਅੱਖਾਂ ਖੋਲੀਆਂ, ਮਹਾਰਾਜ ਕਹਿੰਦੇ ਮਹਾਂ ਸਿੰਘ, ਜਦੋਂ ਅੱਖਾਂ ਖੋਲੀਆਂ ਉਹਦੀ ਮੁਰਾਦ ਪੂਰੀ ਹੋਈ। ਦਸਵੇਂ ਪਾਤਸ਼ਾਹ ਦੀ ਗੋਦੀ ਦੇ ਵਿੱਚ ਪਿਆ ਸੀ। ਉਹਨੇ ਦਸਵੇਂ ਪਾਤਸ਼ਾਹ ਨੂੰ ਮਹਾਰਾਜ ਨੂੰ ਦੇਖਿਆ, ਰੋਣ ਲੱਗ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅੱਖ 'ਚੋਂ ਵੀ ਹੰਝੂ ਟਪਕਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨੂੰ ਭਾਈ ਮਹਾਂ ਸਿੰਘ ਨੂੰ ਕਹਿੰਦੇ, ਮਹਾਂ ਸਿੰਘ ਮੰਗ, ਤੈਨੂੰ ਕੀ ਚਾਹੀਦਾ? ਭਾਈ ਮਹਾਂ ਸਿੰਘ ਨੂੰ ਕਹਿੰਦੇ ਵੀ ਤਰਲੋਕੀ ਦਾ ਰਾਜ ਸਾਹ ਵਧਾ ਦਈਏ, ਦੁਨੀਆ ਦੇ ਸੁੱਖ ਦੇ ਦਈਏ। ਪਰ ਭਾਈ ਮਹਾਂ ਸਿੰਘ ਕਹਿੰਦੇ, ਮਹਾਰਾਜ ਕੁਝ ਨਹੀਂ ਚਾਹੀਦਾ। ਮਹਾਰਾਜ ਨੇ ਕਿਹਾ, ਮੇਰਾ ਵਚਨ ਖਾਲੀ ਨਾ ਜਾਣ ਦੇ, ਮੈਂ ਤੈਨੂੰ ਦੇਣਾ ਹੀ ਦੇਣਾ। ਸੋ ਭਾਈ ਮਹਾਂ ਸਿੰਘ ਨੇ ਕਿਹਾ, ਮਹਾਰਾਜ ਤਰੁੱਠੇ ਆ ਸਾਡੇ, ਗਰੀਬਾਂ ਦਾ ਬਦਾਵਾ ਪਾੜ ਦੋ। ਮਹਾਰਾਜ ਦੀ ਅੱਖ ਚੋਂ ਹੰਝੂ ਟਿਪਕਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦਾਨ ਸਿੰਘ, ਮਹਾਰਾਜ ਕਹਿੰਦੇ ਮਹਾਂ ਸਿੰਘ ਦੇਖ, ਅਸੀਂ ਆਨੰਦਪੁਰ ਸਾਹਿਬ ਸਰਸਾ ਦੇ ਵਿੱਚ ਸਭ ਕੁ ਰੁੜ ਗਿਆ, ਚਮਕੌਰ ਦੀ ਜੰਗ ਦੇ ਵਿੱਚ ਸਾਹਿਬਜ਼ਾਦੇ ਸਿੰਘ ਸ਼ਹੀਦ ਹੋ ਗਏ, ਮਾਛੀਵਾੜੇ ਦੇ ਜੰਗਲਾਂ 'ਚ ਚੋਲੇ ਪਾਟ ਗਏ। ਪਰ ਮਹਾਰਾਜ ਕਹਿੰਦੇ ਐਡੀ ਵੱਡੀਆਂ ਜੰਗਾਂ ਦੇ ਵਿੱਚ, ਪਾਣੀ ਦੇ ਵਿੱਚ, ਜੰਗਲਾਂ ਦੇ ਵਿੱਚ ਤੇਰਾ ਬਦਾਵਾ ਨਹੀਂ ਅਸੀਂ ਖੋਣ ਦਿੱਤਾ। ਮਹਾਰਾਜ ਨੇ ਕਮਰ ਕਸੇ ਚੋਂ ਕੱਢਿਆ ਔਰ ਬਦਾਵਾ ਪਾੜ ਦਿੱਤਾ ਚਾਲੀ ਮੁਕਤਿਆਂ ਨੂੰ, ਜਿਹੜਾ ਕਿ ਸਤਿਗੁਰੂ ਨੇ ਮੁਕਤ ਕੀਤਾ ਆਪਣੇ ਹੱਥਾਂ ਦੇ ਨਾਲ ਅੰਗੀਠਾ ਬਣਾ ਕੇ ਉਹਨਾਂ ਦੇ ਅੰਗੀਠੇ ਨੂੰ ਸੰਸਕਾਰ ਕੀਤਾ। ਮਹਾਰਾਜ ਨੇ ਖਿਦਰਾਣਾ ਦੀ ਢਾਬ ਦਾ ਨਾਮ ਬਦਲ ਕੇ ਮੁਕਤਸਰ ਸਾਹਿਬ ਰੱਖਿਆ। ਮਹਾਰਾਜ ਨੇ ਕਿਹਾ ਵੀ ਜਿਹੜਾ ਮਾਘੀ ਦੇ ਦਿਨ ਦੇ ਉੱਤੇ ਆ ਕੇ ਇਸ ਪਵਿੱਤਰ ਸਥਾਨ ਤੇ ਇਸ਼ਨਾਨ ਕਰੇਗਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਮੁਕਤ ਹੋ ਜਾਏਗਾ। ਸੋ ਹਿੰਦੂ ਕੁੰਭ ਦੇ ਮੇਲੇ ਤੇ ਮਾਘ ਦੇ ਮਹੀਨੇ ਇਸ਼ਨਾਨ ਕਰਦੇ ਨੇ, ਇਸ ਕਰਕੇ ਮਹਾਰਾਜ ਨੇ ਕਿਹਾ ਵੀ ਉਧਰ ਨੂੰ ਨਾ ਤੁਰ ਪੈਣ। ਇਸ ਕਰਕੇ ਦਸਵੇਂ ਪਾਤਸ਼ਾਹ ਨੇ ਇਹਨਾਂ ਪਵਿੱਤਰ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਇਸ਼ਨਾਨ ਕਰਨ ਦੀ ਜਿਹੜੀ ਕਿ ਮਰਿਆਦਾ ਬੰਨੀ। ਪੰਥ ਖਾਲਸਾ ਆ ਕੇ ਇੱਥੇ ਮਹੱਲੇ ਕੱਢਦਾ ਔਰ ਪੂਰਾ ਪੰਥ ਇਹਨਾਂ ਸ਼ਹੀਦਾਂ ਨੂੰ ਨਮਸਕਾਰਾਂ ਕਰਦਾ। ਮਾਤਾ ਭਾਗ ਕੌਰ ਜਿਹੜੀ ਜੰਗ ਦੇ ਵਿੱਚ ਬਹੁਤ ਜਾਹੋ ਜਲਾਲ ਨਾਲ ਲੜੀ ਸੀ, ਉਹਨੂੰ ਨਮਸਕਾਰਾਂ ਕਰਦਾ। ਸੋ ਇਹ ਸੀ ਪਵਿੱਤਰ ਧਰਤੀ ਦਾ ਇਤਿਹਾਸ। ਰਹੋ ਵਿਚਾਰ ਦੀਆਂ ਭੁੱਲਾਂ ਗੁਰਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।